ਚਿੱਟੇ ਸਣੇ ਫੜੀ ਗਈ ਮਹਿਲਾ ਕਾਂਸਟੇਬਲ Amandeep Kaur, ਜਿਸ ਦੇ ਆਏ ਦਿਨ ਨਵੇਂ ਤੋਂ ਨਵੇਂ ਖੁਲਾਸੇ ਹੋ ਰਹੇ ਨੇ। ਉਸ ਦੇ ਕਿਵੇਂ ਧੰਦੇ ਚੱਲਦੇ ਸੀ ਔਰ ਕਿਵੇਂ ਉਸ ਨੂੰ ਗ੍ਰਿਫਤਾਰ ਕੀਤਾ ਗਿਆ, FIR ਦੇ ਵਿੱਚ ਕੀ ਕੁਝ ਦਰਜ ਹੈ, ਇਸ ਤੇ ਕੁਝ ਅਹਿਮ ਤੱਥ ਵੀ ਤੁਹਾਡੇ ਨਾਲ ਸਾਂਝੇ ਕਰਾਂਗੇ ਇਸ ਰਿਪੋਰਟ ਦੇ ਵਿੱਚ। ਤੇ ਇੱਥੇ ਇਹ ਵੀ ਦੱਸਣਾ ਬਣਦਾ ਹੈ ਕਿ ਚਾਰ ਵਾਰ ਇਸ ਤੋਂ ਪਹਿਲਾਂ ਉਸ ਨੂੰ ਸਸਪੈਂਡ ਕੀਤਾ ਗਿਆ ਤੇ ਹੁਣ ਪੰਜਵੀਂ ਵਾਰੀ ਜਦੋਂ ਆਈ ਤੇ ਉਸ ਨੂੰ ਡਿਸਮਿਸ ਕਰ ਦਿੱਤਾ ਗਿਆ, ਬਰਖਾਸਤ ਕਰ ਦਿੱਤਾ ਗਿਆ। ਚਾਰ ਵਾਰ ਉਸ ਨੂੰ ਮੁਅੱਤਲ ਕਦੋਂ ਕਦੋਂ ਤੇ ਕਿਸ ਆਧਾਰ ਤੇ ਕੀਤਾ ਗਿਆ, ਉਸਨੇ ਅਜਿਹੇ ਕਿਹੜੇ ਕਾਰਨਾਮੇ ਕੀਤੇ ਸੀ ਕਿ ਉਸ ਨੂੰ ਸਸਪੈਂਡ ਕਰ ਦਿੱਤਾ ਜਾਂਦਾ ਰਿਹਾ ਪੁਲਿਸ ਮਹਿਕਮੇ ਵੱਲੋਂ ਹੀ। ਆਪਣੀ ਇਸ ਸਿਪਾਹੀ ਨੂੰ, ਜਿਹੜੀ ਕਿ ਆਪਣੀ ਡਿਊਟੀ ਦੇ ਵਿੱਚ ਕਈ ਤਰ੍ਹਾਂ ਦੀਆਂ ਕੁਤਾਹੀਆਂ ਤੇ ਲਾਪਰਵਾਹੀਆਂ ਕਰਨ ਦੇ ਲਈ ਜਾਣੀ ਜਾਂਦੀ ਹੈ, ਵਿਵਾਦਾਂ ਦਾ ਦੂਜਾ ਨਾਮ ਪੁਲਿਸ ਮਹਿਕਮੇ ਦੇ ਵਿੱਚ ਬਣ ਚੁੱਕੀ ਹੈ ਮਹਿਲਾ ਕਾਂਸਟੇਬਲ Amandeep Kaur. ਤਾਂ ਹੁਣ ਦੱਸਦੇ ਹਾਂ ਤੁਹਾਨੂੰ ਵਿਸਥਾਰ ਦੇ ਨਾਲ ਕਿ ਦਰਅਸਲ ਚਾਰ ਵਾਰੀ ਇਸ ਤੋਂ ਪਹਿਲਾਂ ਉਹ ਜਦੋਂ ਸਸਪੈਂਡ ਹੋਈ ਤੇ ਉਸਨੇ ਕੀ ਕੀ ਕੀਤਾ ਸੀ। ਦਰਅਸਲ ਇਸ ਤੋਂ ਪਹਿਲਾਂ ਮਹਿਲਾ ਕਾਂਸਟੇਬਲ Amandeep Kaur ਉੱਚ ਪੁਲਿਸ ਅਧਿਕਾਰੀਆਂ ਦੇ ਸੰਪਰਕ ਵਿੱਚ ਆਉਣ ਕਾਰਨ ਉਹ ਸਾਥੀ ਪੁਲਿਸ ਮੁਲਾਜ਼ਮਾਂ ਦੀ ਪਰਵਾਹ ਨਹੀਂ ਸੀ ਕਰਦੀ। ਉਸ ਵੱਲੋਂ ਵਿਭਾਗੀ ਹੁਕਮਾਂ ਦੀ ਪਾਲਣਾ ਨਾ ਕਰਨ ਕਰਕੇ ਚਾਰ ਵਾਰ ਉਸ ਨੂੰ ਸਸਪੈਂਡ ਕੀਤਾ ਗਿਆ, ਕਿਉਂਕਿ ਉਸ ਦੇ ਉੱਤੇ ਆਮ ਦੋਸ਼ ਲੱਗ ਰਿਹਾ ਕਿ ਉਸ ਦੇ ਉੱਤੇ ਕਿਸੇ ਨਾ ਕਿਸੇ ਵੱਡੇ ਅਫਸਰਾਂ ਦਾ ਹੱਥ ਸੀ, ਜਿਸ ਕਰਕੇ ਉਹ ਹੇਠਲੇ ਪੱਧਰ ਦੇ ਮੁਲਾਜ਼ਮਾਂ ਨੂੰ ਟਿੱਚ ਜਾਣਦੀ ਸੀ। ਸਰਕਾਰੀ ਹੁਕਮਾਂ ਦੀ ਉਲੰਘਣਾ ਕਰਦੇ ਹੋਏ ਉਹ ਚੋਣ ਡਿਊਟੀ ਵਰਗੇ ਮਹੱਤਵਪੂਰਨ ਫਰਜ਼ਾਂ ਤੋਂ ਵੀ ਗੈਰ ਹਾਜ਼ਰ ਰਹੀ ਤੇ ਦੁਰਵਿਵਹਾਰ ਲਈ ਦੋ ਵਾਰ ਮੁਅੱਤਲ ਕੀਤਾ ਗਿਆ। ਪਹਿਲੀ ਵਾਰ ਜਦੋਂ ਸਸਪੈਂਡ ਕੀਤਾ ਗਿਆ, ਸਾਲ ਸੀ 2014 ਦਾ, 2011 ਵਿੱਚ ਭਰਤੀ ਹੁੰਦੀ ਹੈ ਤਾਂ ਤੀਜੇ ਹੀ ਸਾਲ ਆਪਣੀ ਸਰਵਿਸ ਦੇ ਵਿੱਚ ਉਸ ਨੂੰ ਸਸਪੈਂਸ਼ਨ ਦਾ ਸਾਹਮਣਾ ਕਰਨਾ ਪਿਆ। ਉਸ ਨੂੰ VIP duty ਤੇ ਤੈਨਾਤ ਕੀਤਾ ਗਿਆ ਸੀ। ਕਾਂਸਟੇਬਲ ਨਾ ਸਿਰਫ ਡਿਊਟੀ ਤੋਂ ਗੈਰ ਹਾਜ਼ਰ ਰਹੀ, ਸਗੋਂ ਡਰਿਲ ਇੰਸਪੈਕਟਰ ਨਾਲ ਵੀ ਦੁਰਵਿਵਹਾਰ ਕੀਤਾ ਤੇ ਪਰੇਡ ਵਿੱਚ ਸ਼ਾਮਲ ਹੋਣ ਤੋਂ ਸਾਫ਼ ਇਨਕਾਰ ਕਰ ਦਿੱਤਾ। ਇਸ ਕਾਰਨ ਜਾਂਚ ਤੋਂ ਬਾਅਦ ਉਸ ਨੂੰ 1 ਸਤੰਬਰ 2014 ਨੂੰ ਮੁਅੱਤਲ ਕਰ ਦਿੱਤਾ ਗਿਆ ਸੀ। ਫਿਰ ਦੂਜੀ ਵਾਰੀ ਜਦੋਂ ਉਸ ਨੂੰ ਸਸਪੈਂਡ ਕੀਤਾ ਗਿਆ, Amandeep Kaur ਨੂੰ ਸਾਲ 2019 ਵਿੱਚ ਹੋਈਆਂ ਲੋਕ ਸਭਾ ਚੋਣਾਂ ਵਿੱਚ ਡਿਊਟੀ ਸੌਂਪੀ ਗਈ ਸੀ, ਪਰ ਉਸਨੇ ਇੰਨੀ ਮਹੱਤਵਪੂਰਨ ਇਹ ਵੀ ਡਿਊਟੀ ਨਹੀਂ ਨਿਭਾਈ ਤੇ ਉਸ ਨੂੰ 29 ਮਈ ਨੂੰ 2019 ਨੂੰ ਮੌੜ ਖੇਤਰ ਵਿੱਚ ਸੌਂਪੀ ਗਈ ਚੋਣ ਡਿਊਟੀ ਤੋਂ ਗੈਰ ਹਾਜ਼ਰ ਰਹਿਣ ਕਾਰਨ ਦੂਜੀ ਵਾਰੀ ਸਸਪੈਂਡ ਕੀਤਾ ਜਾਂਦਾ ਹੈ। ਗੱਲ ਇੱਥੇ ਹੀ ਨਹੀਂ ਮੁੱਕਦੀ, ਤੀਜੀ ਵਾਰੀ ਫਿਰ ਉਸ ਨੂੰ ਸਸਪੈਂਸ਼ਨ ਦਾ ਸਾਹਮਣਾ ਕਰਨਾ ਪਿਆ। ਉਹ ਕਦੋਂ? 31 ਮਈ 2022 ਨੂੰ। ਹੁਣ 31 ਮਈ 2022 ਦਾ ਉਹ ਸਮਾਂ ਸੀ ਜਦੋਂ ਸੱਤਾ ਦੀ ਵੀ ਤਬਦੀਲੀ ਹੋ ਚੁੱਕੀ ਸੀ, aam aadmi party ਦੀ ਸਰਕਾਰ ਆ ਜਾਂਦੀ ਹੈ, ਕਾਂਗਰਸ ਦੀ ਸਰਕਾਰ ਚਲੀ ਜਾਂਦੀ ਹੈ, ਪਰ ਬੀਬੀ Amandeep Kaur ਦੀਆਂ ਜਿਹੜੀਆਂ ਆਪਣੀਆਂ ਡਿਊਟੀ ਦੇ ਵਿੱਚ ਕੁਤਾਹੀਆਂ ਉਸੇ ਤਰ੍ਹਾਂ ਜਾਰੀ ਰਹੀਆਂ ਔਰ ਅਮਨ ਵਿਰੁੱਧ NDPS act ਤਹਿਤ ਮਾਮਲਾ ਦਰਜ ਕੀਤਾ ਗਿਆ ਸੀ। ਉਸ ਨੂੰ ਬਠਿੰਡਾ ਦੇ ਮਹਿਲਾ ਪੁਲਿਸ ਸਟੇਸ਼ਨ ਵਿੱਚ FIR number 20 ਦੇ ਤਹਿਤ ਦੋਸ਼ੀ ਵੀ ਪਾਇਆ ਗਿਆ। ਉਸ ਦੇ ਖਿਲਾਫ ਮਾਮਲਾ ਦਰਜ ਹੋਣ ਕਾਰਨ ਉਸ ਨੂੰ 21 ਜੂਨ 2022 ਨੂੰ ਤੀਜੀ ਵਾਰ ਸਸਪੈਂਡ ਕੀਤਾ ਜਾਂਦਾ ਹੈ। ਫਿਰ ਚੌਥੀ ਵਾਰੀ ਕਦੋਂ ਸਸਪੈਂਡ ਕੀਤਾ ਗਿਆ? ਪੁਲਿਸ ਲਾਈਨਜ਼ ਮਾਨਸਾ ਵਿਖੇ ਕਾਂਸਟੇਬਲ Amandeep Kaur ਨੇ ਹੈੱਡ ਕਾਂਸਟੇਬਲ ਦੀਦਾਰ ਸਿੰਘ ਨਾਲ ਬਦਸਲੂਕੀ ਕੀਤੀ। ਜਦੋਂ ਹੈੱਡ ਕਾਂਸਟੇਬਲ ਨੇ ਵਿਭਾਗੀ ਜਾਂਚ ਲਈ Amandeep Kaur ਨੂੰ ਨੋਟਿਸ ਦੇਣ ਲਈ ਗਿਆ ਤਾਂ ਉਸਨੇ ਨੋਟਿਸ ਤਾਂ ਕੀ ਲੈਣਾ ਸੀ, ਸਗੋਂ ਉਸਨੇ ਹੈੱਡ ਕਾਂਸਟੇਬਲ ਦੀਦਾਰ ਸਿੰਘ ਨਾਲ ਦੁਰਵਿਵਹਾਰ ਕੀਤਾ। ਇਸ ਕਾਰਨ ਕਾਂਸਟੇਬਲ Amandeep Kaur ਨੂੰ 7 ਮਾਰਚ 2024 ਨੂੰ ਚੌਥੀ ਵਾਰ ਜਿਹੜਾ ਹੈ ਸਸਪੈਂਡ ਕੀਤਾ ਜਾਂਦਾ ਹੈ। ਤੇ ਪੰਜਵੀਂ ਇਸ ਦੀ ਜਿਹੜੀ ਡਿਊਟੀ ਦੇ ਵਿੱਚ ਲਾਪਰਵਾਹੀ ਦੀ ਗੱਲ ਸਾਹਮਣੇ ਆਈ, ਉਸ ਦੀ ਪੁਸ਼ਟੀ ਕੀਤੀ ਸਿੱਧੂ ਮੂਸੇਵਾਲੇ ਦੇ ਪਰਿਵਾਰਕ ਮੈਂਬਰਾਂ ਨੇ। ਸਿੱਧੂ ਮੂਸੇਵਾਲੇ ਦੇ ਤਾਇਆ ਚਮਕੌਰ ਸਿੰਘ ਨੇ ਦੱਸਿਆ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ, ਸਾਰੇ ਤੁਸੀਂ ਹੁਣ ਤੱਕ ਜਾਣ ਚੁੱਕੇ ਹੋਵੋਗੇ, ਜਿਸ ਦੇ ਵਿੱਚ ਉਹਨਾਂ ਨੇ ਆਖਿਆ ਕਿ ਸਿਕਿਉਰਿਟੀ ਇੰਚਾਰਜ ਨੇ ਐਸਐਸਪੀ ਮਾਨਸਾ ਨੂੰ 2024 ਦੀਆਂ ਲੋਕ ਸਭਾ ਚੋਣਾਂ ਦੇ ਦੌਰਾਨ ਜਦੋਂ ਉਸ ਦੇ ਨਾਲ ਡਿਊਟੀ ਲਗਾ ਦਿੱਤੀ ਗਈ ਤਾਂ ਉਦੋਂ ਉਸ ਦੇ ਨਾਲ ਇੱਕ ਥਾਰ ਦੇ ਉੱਤੇ ਵੀ ਮੁੰਡਾ ਆਉਂਦਾ ਸੀ। ਸਾਨੂੰ ਨਹੀਂ ਪਤਾ ਸੀ ਉਹ ਕੌਣ ਸੀ, ਕਿਵੇਂ ਸੀ, ਪਰ ਹੁਣ ਕੁਝ ਗੱਲਾਂ ਸਾਹਮਣੇ ਆਈਆਂ ਨੇ ਤੇ ਪਤਾ ਲੱਗਿਆ ਕਿ ਸ਼ਾਇਦ ਇਹ ਉਹੀ ਬਲਵਿੰਦਰ ਉਰਫ ਸੋਨੂ ਸੀ ਜਿਹੜਾ ਉੱਥੇ ਡਿਊਟੀ ਦੇ ਵੇਲੇ ਵੀ ਉਸ ਤੇ ਮੂਸੇਵਾਲੇ ਦੀ ਹਵੇਲੀ ਆ ਜਾਂਦਾ ਸੀ। ਤਾਂ ਇਹ ਗੱਲਾਂ ਨੇ ਜਿਹੜੀਆਂ ਜਿਸ ਦੇ ਵਿੱਚ ਉਸਨੇ ਲਾਪਰਵਾਹੀਆਂ ਤੇ ਜਿਹੜੀਆਂ ਨੇ ਅਣਗਹਿਲੀਆਂ ਕੀਤੀਆਂ ਔਰ ਕਾਨੂੰਨ ਦੇ ਵਿੱਚ ਜਿਹੜਾ ਕਿ ਕਾਨੂੰਨ ਦੀ ਰਾਖੀ ਕਰਨੀ ਸੀ, ਪਰ ਕਾਨੂੰਨ ਨੂੰ ਹੀ ਧੱਜੀਆਂ ਉਡਾਉਂਦੀ ਰਹੀ। ਔਰ ਉਹ ਕਿਸ ਦੇ ਸਿਰ ਦੇ ਉੱਤੇ ਇਸ ਤਰ੍ਹਾਂ ਕਿਉਂ ਕਰਦੀ ਸੀ? ਔਰ ਡਿਊਟੀ ਦੇ ਦੌਰਾਨ ਜਿਸ ਨੂੰ ਵੀ ਕੋਈ ਡਿਊਟੀ ਦੇ ਦਿੱਤੀ ਜਾਂਦੀ ਹੈ, ਖਾਸ ਕਰਕੇ ਸਿਪਾਹੀ ਰੈਂਕ ਦੇ ਮੁਲਾਜ਼ਮ ਨੂੰ, ਕਰਮਚਾਰੀ ਨੂੰ, ਤਾਂ ਉਹ ਮਜਾਲ ਨਹੀਂ ਕਿ ਵੱਡੇ ਅਫਸਰ ਦੀ ਨਾ ਮੰਨੇ। ਪਰ ਇੱਥੇ ਜਿਹੜੇ ਇਸ ਦੇ ਰਿਕਾਰਡ ਬੋਲਦੇ ਨੇ, ਉਸ ਤੋਂ ਪਤਾ ਲੱਗਦਾ ਹੈ ਕਿ ਕਿਵੇਂ ਪਰਵਾਹ ਨਹੀਂ ਸੀ ਕਰਦੀ ਕਿਸੇ ਦੀ। ਪੰਜਾਬੀ ਜਾਗਰਣ ਦੇ ਅਖਬਾਰ ਦੇ ਵਿੱਚ ਇਹ ਛਪੀ ਖਬਰ ਹੈ ਜਿਸ ਦੇ ਵਿੱਚ ਚਾਰੇ ਸਸਪੈਂਸ਼ਨ ਦੇ ਬਾਰੇ ਜ਼ਿਕਰ ਕੀਤਾ ਗਿਆ। ਹੁਣ ਇਸ ਦੇ ਨਾਲ ਲੱਗਦੀ ਗੱਲ ਵੀ ਹੋਰ ਜਿਹੜੀ ਆ ਖਬਰ ਮੁਤਾਬਕ ਜਾਣਕਾਰੀ ਸਾਂਝੀ ਕਰ ਦਿੰਦੇ ਆ ਕਿ ਹੁਣ ਤੱਕ ਜਿਹੜੇ ਇਸ ਕੇਸ ਦੇ ਵਿੱਚ ਪੜਤਾਲ ਕਰ ਰਹੇ ਨੇ, ਪੁੱਛ ਪੜਤਾਲ ਕਰ ਰਹੇ ਨੇ, ਉਸ ਦੇ ਜ਼ਰੀਏ ਅਸੀਂ ਤੁਹਾਡੇ ਨਾਲ ਪਹਿਲਾਂ ਵੀ ਕਾਫੀ ਜਾਣਕਾਰੀ ਸਾਂਝੀ ਕਰ ਚੁੱਕੇ ਹਾਂ। ਪਰ ਹੁਣ ਨਵੀਂ ਗੱਲ ਸਾਹਮਣੇ ਵੀ ਆਈ ਹੈ ਕਿ ਪੁਲਿਸ ਨੇ ਉਸ ਦੀ ਥਾਰ ਕਾਰ ਵਿੱਚੋਂ ਜਿਹੜੇ ਦੋ ਮੋਬਾਈਲ ਫੋਨ ਮੌਕੇ ਤੇ ਬਰਾਮਦ ਕੀਤੇ ਸੀ ਤੇ ਦੋ ਮੋਬਾਈਲ ਫੋਨ ਉਸ ਦੇ ਘਰੋਂ ਮਿਲਦੇ ਨੇ, ਤੇ ਨਾਲ ਹੀ ਇਸ ਤੋਂ ਇਲਾਵਾ ਇੱਕ ਲੈਪਟਾਪ ਹੈ ਜਿਹੜਾ ਪੁਲਿਸ ਨੇ ਉਹ ਵੀ ਆਪਣੇ ਕਬਜ਼ੇ ਵਿੱਚ ਲੈ ਲਿਆ। ਤੇ ਪੁਲਿਸ ਨੇ ਨਸ਼ਾ ਤਸਕਰਾਂ ਤੇ ਕਈ ਹੋਰ ਕਿਸ ਕਿਸ ਦੇ ਨਾਲ ਉਸ ਦੇ ਸਬੰਧ ਸੀ, ਇਹ ਪਤਾ ਲਗਾਉਣ ਦੇ ਲਈ ਚਾਰੇ ਮੋਬਾਈਲ ਫੋਨ ਡਿਜੀਟਲ ਜਾਂਚ ਸਿਖਲਾਈ ਵਿਸ਼ਲੇਸ਼ਣ ਕੇਂਦਰ ਯਾਨੀ ਕਿ DITAC ਨੂੰ ਭੇਜ ਦਿੱਤੇ ਨੇ, ਜੋ ਪੁਰਾਣਾ ਡਾਟਾ ਰਿਕਵਰ ਕੀਤਾ ਜਾ ਸਕੇ। ਤੇ ਪੁਲਿਸ ਨੇ FIR ਵਿੱਚ ਦੱਸਿਆ ਕਿ ਜਦੋਂ ਥਾਰ ਗੱਡੀ ਦੀ ਤਲਾਸ਼ੀ ਲਈ ਗਈ ਤਾਂ ਗੇਅਰ ਦੇ ਨਾਲ ਬਣੇ ਬਾਕਸ ਵਿੱਚੋਂ ਮੋਮੀ ਕਾਗਜ਼ ਦੇ ਲਿਫਾਫੇ ਵਿੱਚ ਪਈ ਹੈਰੋਇਨ ਮਿਲੀ ਸੀ। ਔਰ ਜਦੋਂ ਨਾਕਾ ਲੱਗਾ ਸੀ ਮੌਕੇ ਦੇ ਉੱਤੇ 17.71 ਗ੍ਰਾਮ ਜਦੋਂ ਚਿੱਟੇ ਸਮੇਤ ਫੜੀ ਗਈ ਕਾਂਸਟੇਬਲ, ਤਾਂ ਜਿਹੜੇ ਨਾਕੇ ਦੇ ਉੱਤੇ ਇਸ ਨੂੰ ਫੜਨ ਦੀ ਕੋਸ਼ਿਸ਼ ਕੀਤੀ ਗਈ, ਉੱਥੋਂ ਕੁਝ ਮੀਟਰ ਦੂਰੀ ਤੇ ਹੀ ਇਸ ਨੇ ਪੁਲਿਸ ਦੇ ਨਾਕੇ ਲੱਗੇ ਨੂੰ ਵੇਖ ਕੇ ਥਾਰ ਗੱਡੀ ਆਪਣੀ ਰੋਕ ਲਈ ਸੀ ਤੇ ਉੱਥੋਂ ਭੱਜਣ ਦੀ ਕੋਸ਼ਿਸ਼ ਕੀਤੀ ਗਈ, ਇਹ ਵੀ ਦੱਸਿਆ ਗਿਆ। ਹੁਣ ਇਸ ਮਸਲੇ ਦੇ ਵਿੱਚ ਇਹ ਵੀ ਜ਼ਿਕਰ ਕੀਤਾ ਗਿਆ, ਹਾਲਾਂਕਿ ਪੁਲਿਸ ਵੱਲੋਂ ਦਰਜ ਕੀਤੇ ਮੁਕੱਦਮੇ ਵਿੱਚ ਪੁਲਿਸ ਕਾਂਸਟੇਬਲ ਹੋਣ ਦਾ ਜ਼ਿਕਰ ਨਹੀਂ ਕੀਤਾ ਗਿਆ ਕਿ ਜਿਹੜੀ ਇਹ ਬੀਬੀ ਹੈ ਅਮਨਦੀਪ ਕੌਰ, ਇਹ ਪੁਲਿਸ ਕਾਂਸਟੇਬਲ ਹੈ। FIR ਮੁਤਾਬਕ ਪੁਲਿਸ ਪਾਰਟੀ ਸਮੇਤ ANTF ਦੀ ਟੀਮ ਸਮੇਤ 2 ਅਪ੍ਰੈਲ ਦਿਨ ਵੀਰਵਾਰ ਨੂੰ ਬਠਿੰਡਾ ਬਾਦਲ ਰੋਡ ਤੇ ਸਥਿਤ ਫਲਾਈਓਵਰ ਦੇ ਥੱਲੇ ਬਣੇ ਕੱਟ ਕੋਲ ਨਾਕਾਬੰਦੀ ਕਰਕੇ ਵਹੀਕਲਾਂ ਦੀ ਤਲਾਸ਼ੀ ਕੀਤੀ ਜਾ ਰਹੀ ਸੀ ਤੇ ਇਸ ਦੌਰਾਨ ਹੀ ਬਾਦਲ ਰੋਡ ਤੋਂ ਇੱਕ ਕਾਲੇ ਰੰਗ ਦੀ ਥਾਰ ਗੱਡੀ ਨੰਬਰ PB05AQ 7720 ਆਉਂਦੀ ਦਿਖਾਈ ਦਿੱਤੀ। ਪੁਲਿਸ ਨੂੰ ਦੇਖ ਕੇ ਥਾਰ ਕੁਝ ਹੀ ਮੀਟਰ ਦੀ ਦੂਰੀ ਦੇ ਉੱਤੇ ਰੁਕ ਜਾਂਦੀ ਹੈ ਤੇ ਇੱਕ ਕੁੜੀ ਉਸ ਵਿੱਚੋਂ ਤਾਕੀ ਖੋਲ੍ਹ ਕੇ ਗੱਡੀ ਚੋਂ ਬਾਹਰ ਨਿਕਲਦੀ ਹੈ ਤੇ ਪੁਲਿਸ ਤੋਂ ਬਚਣ ਲਈ ਭੱਜਣ ਲੱਗਦੀ ਹੈ ਤੇ ਪੁਲਿਸ ਅਧਿਕਾਰੀਆਂ ਨੇ ਮਹਿਲਾ ਪੁਲਿਸ ਦੀ ਮਦਦ ਨਾਲ ਪਿੱਛਾ ਕਰਕੇ ਉਸ ਨੂੰ ਕੁਝ ਦੂਰੀ ਤੋਂ ਹੀ ਗ੍ਰਿਫਤਾਰ ਕਰ ਲਿਆ। ਹਾਲਾਂਕਿ ਉਸ ਦੇ ਵਿੱਚ ਇਹ ਲਿਖਿਆ ਗਿਆ ਕਿ ਇੱਕ ਕੁੜੀ ਵਿੱਚੋਂ ਨਿਕਲ ਕੇ ਭੱਜਣ ਲੱਗਦੀ ਹੈ, ਪਰ ਇਹ ਨਹੀਂ ਉੱਥੇ ਲਿਖਿਆ ਗਿਆ FIR ਵਿੱਚ ਕੋਈ ਪੁਲਿਸ ਕਾਂਸਟੇਬਲ ਸੀ। ਬੇਸ਼ੱਕ ਲਿਖਿਆ ਗਿਆ ਕਿ ਨਹੀਂ, ਹੁਣ ਤੇ ਜੱਗ ਜ਼ਾਹਿਰ ਹੋ ਚੁੱਕਾ ਹੈ ਕਿ ਉਸ ਦੀਆਂ ਜਿਹੜੀਆਂ ਸੋਸ਼ਲ ਮੀਡੀਆ ਦੇ ਉੱਤੇ ਪਈਆਂ ਰੀਲਾਂ ਨੇ ਉਹ ਵੀ ਕਾਫੀ ਕੁਝ ਬਿਆਨ ਕਰਦੀਆਂ ਨੇ। ਉਸ ਕੋਲੋਂ ਮਹਿੰਗੇ ਜਿਹੜੇ ਮੋਬਾਈਲ ਫੋਨ ਬਰਾਮਦ ਹੋਣੇ, ਗੁੱਟ ਤੇ ਬੰਨੀ ਘੜੀ ਲੱਖਾਂ ਦੀ ਉਹ ਬਰਾਮਦ ਹੋਣੀ ਔਰ ਉਸ ਦੀਆਂ ਕੀਮਤੀ ਐਨਕਾਂ, ਇਹ ਸਾਰਾ ਸਾਜ਼ੋ ਸਮਾਨ ਆ ਜਿਹੜਾ ਹਾਲਾਂਕਿ ਪਹਿਲਾਂ ਜਾਣਕਾਰੀ ਵੀ ਮਿਲਦੀ ਹੈ ਕਿ ਉਹ ਪੁਲਿਸ ਨੂੰ ਪੁੱਛ ਪੜਤਾਲ ਦੇ ਦੌਰਾਨ ਦੱਸ ਰਹੀ ਹੈ ਕਿ ਮੈਨੂੰ ਤੋਹਫੇ ਮਿਲੇ ਨੇ ਆਪਣੀ ਸਹੇਲੀ ਤੋਂ, ਵਿਦੇਸ਼ ਰਹਿੰਦੀ ਤੋਂ, ਪਰ ਇਹ ਤੋਹਫੇ ਮਿਲੇ ਸਨ ਜਾਂ ਫਿਰ ਕਾਲੀ ਕਮਾਈ ਦਾ ਹਿੱਸਾ ਹੈ, ਇਹ ਸਾਰੀਆਂ ਚੀਜ਼ਾਂ ਇਸੇ ਨੂੰ ਲੈ ਕੇ ਪੜਤਾਲ ਜਾਰੀ ਹੈ। ਪਰ ਇਸ ਦਾ ਰਿਕਾਰਡ ਦੱਸ ਰਿਹਾ ਕਿ ਜਿਹੜੀ 4 ਵਾਰ ਸਸਪੈਂਸ਼ਨ ਹੋਣੀ ਔਰ ਪੰਜਵੀਂ ਵਾਰ ਜਿਹੜਾ ਇਸ ਕੇਸ 'ਚ ਬਰਖਾਸਤ ਉਸ ਨੂੰ ਕੀਤਾ ਗਿਆ। ਹੁਣ ਸਭ ਤੋਂ ਵੱਡੀ ਗੱਲ ਕਿ ਪੁਲਿਸ ਦੇ ਹੱਥ ਜਿਹੜਾ ਕਿ ਕੋਰਟ ਕੰਪਲੈਕਸ ਦੇ ਵਿੱਚ ਆਇਆ ਵੀ ਸੀ ਆਪਣੀ ਪਤਨੀ ਦੇ ਨਾਲ, ਜਿਹੜਾ ਕੁੱਟਮਾਰ ਕਰਨ ਦੀ ਕੋਸ਼ਿਸ਼ ਕਰਦਾ ਜਾਂ ਹੱਥੋਂ ਪਾਈ ਹੁੰਦੀ ਹੈ ਦੋਵਾਂ ਦੇ ਵਿਚਕਾਰ, ਉਹ ਗੁਰਮੀਤ ਕੌਰ ਨੇ ਵੀ ਕਾਫੀ ਦੋਸ਼ ਲਾਏ ਸਨ ਤੇ ਉਹ ਜਿਹੜਾ ਬਲਵਿੰਦਰ ਸਿੰਘ ਉਰਫ ਸੋਨੂ ਹੈ ਉਹ ਵੀ ਪੁਲਿਸ ਦੀ ਗ੍ਰਿਫਤਾਰੀ ਤੋਂ ਹਾਲੇ ਤੱਕ ਬਾਹਰ ਚੱਲ ਰਿਹਾ ਹੈ। ਮਹਿਲਾ ਕਾਂਸਟੇਬਲ ਦਾ ਸਾਥੀ ਦੱਸਿਆ ਜਾਂਦਾ ਬਲਵਿੰਦਰ ਸਿੰਘ ਉਰਫ ਸੋਨੂ ਅਜੇ ਵੀ ਪੁਲਿਸ ਨੇ ਗ੍ਰਿਫਤਾਰ ਨਹੀਂ ਕਰ ਪਾਈ। ਜਿਸ ਦਿਨ ਪੁਲਿਸ ਨੇ ਉਕਤ ਮਾਮਲੇ ਸੋਨੂ ਨੂੰ ਨਾਮਜ਼ਦ ਕੀਤਾ ਸੀ, ਉਸੇ ਦਿਨ ਸੋਨੂ ਨੇ ਅਦਾਲਤ ਦੇ ਅਹਾਤੇ ਵਿੱਚ ਆਪਣੀ ਪਤਨੀ ਗੁਰਮੀਤ ਕੌਰ ਦੀ ਕੁੱਟਮਾਰ ਜਿਹੜੀ ਕੀਤੀ ਜਾਂ ਹੱਥੋਂ ਪਾਈ ਹੋਇਆ, ਉਹ ਸਾਰੀਆਂ ਵੀਡੀਓ ਸਾਹਮਣੇ ਆ ਚੁੱਕੀਆਂ ਨੇ। ਹੁਣ ਪੁਲਿਸ ਦੀ ਮੌਜੂਦਗੀ ਵਿੱਚ ਉਹ ਫਰਾਰ ਹੋ ਜਾਂਦਾ ਹੈ, ਪਰ ਇਹ ਵੀ ਪਤਾ ਲੱਗਦਾ ਕਿ ਇਸ ਤੋਂ ਬਾਅਦ ਦੋਸ਼ੀ ਨੇੜਲੇ ਪਿੰਡ ਦੇ ਇੱਕ ਡੇਰੇ ਦੇ ਬਾਬੇ ਕੋਲ ਗਿਆ ਸੀ ਤੇ ਇੱਥੇ ਕੁਝ ਸਮਾਂ ਰਹਿਣ ਤੋਂ ਬਾਅਦ ਇਨੋਵਾ ਗੱਡੀ 'ਚ ਫਰਾਰ ਹੋ ਗਿਆ। ਪੁਲਿਸ ਨੇ ਉਕਤ ਦੋ ਬਾਬਿਆਂ ਨੂੰ ਹਿਰਾਸਤ ਵਿੱਚ ਲੈ ਕੇ ਪੁੱਛਗਿੱਛ ਵੀ ਕੀਤੀ ਹੈ। ਪੁਲਿਸ ਟੀਮਾਂ ਹੁਣ ਬਲਵਿੰਦਰ ਸਿੰਘ ਸੋਨੂ ਦੀ ਗ੍ਰਿਫਤਾਰੀ ਲਈ ਕਾਫੀ ਯਤਨ ਕਰ ਰਹੀਆਂ ਨੇ। ਪੁਲਿਸ ਦਾ ਮੰਨਣਾ ਹੈ ਕਿ ਸੋਨੂ ਦੀ ਗ੍ਰਿਫਤਾਰੀ ਤੋਂ ਬਾਅਦ ਕਾਫੀ ਰਾਜ ਖੁੱਲ ਸਕਦੇ ਨੇ। ਤਾਂ ਇਹ ਕੁਝ ਗੱਲਾਂ ਨੇ ਜਿਹੜੀਆਂ ਹੁਣ ਨਵੀਆਂ ਸਾਹਮਣੇ ਆਈਆਂ ਨੇ ਕਾਂਸਟੇਬਲ ਅਮਨਦੀਪ ਕੌਰ ਤੇ ਉਸ ਦੇ ਸਾਥੀ ਨਾਲ ਜੁੜੀਆਂ ਹੋਈਆਂ। ਤਾਂ ਇਹ ਗੱਲਾਂ ਤੋਂ ਬਾਅਦ ਜਾਂ ਪੂਰੀ ਹੁੰਦੀ ਪੜਤਾਲ ਤੋਂ ਬਾਅਦ ਹੋਰ ਕੀ ਕੁਝ ਉਜਾਗਰ ਹੁੰਦਾ ਹੈ, ਖਾਸ ਕਰਕੇ ਜਿਵੇਂ ਉਹ ਸੋਨੂ ਦੀ ਗ੍ਰਿਫਤਾਰੀ ਦੱਸੀ ਜਾ ਰਹੀ ਹੈ, ਜੇ ਹੋ ਜਾਂਦੀ ਹੈ ਤਾਂ ਉਸ ਤੋਂ ਵੀ ਕਾਫੀ ਕੁਝ ਬਿਆਨ ਹੋ ਜਾਏਗਾ, ਕਿਉਂਕਿ ਜਦੋਂ ਮੀਡੀਆ ਨਾਲ ਮੁਖਾਤਬ ਹੋਇਆ ਸੀ ਆਪਣੀ ਪਤਨੀ ਨਾਲ ਹੱਥੋਂ ਪਾਈ ਹੋਣ ਤੋਂ ਬਾਅਦ, ਤੇ ਉਹ ਆਪਣੀ ਪਤਨੀ ਉੱਤੇ ਹੀ ਗੰਭੀਰ ਦੋਸ਼ ਲਾ ਰਿਹਾ ਸੀ ਔਰ ਆਪਣੇ ਆਪ ਨੂੰ ਦੱਸ ਰਿਹਾ ਸੀ ਕਿ ਉਹ ਸੱਚਾ। ਪਰ ਪੁਲਿਸ ਦੇ ਹੱਥ ਜਦੋਂ ਆਇਆ, ਨਾਮਜ਼ਦ ਹੋਇਆ ਇਸ ਕੇਸ ਦੇ ਵਿੱਚ, ਉਦੋਂ ਪਤਾ ਲੱਗੇਗਾ ਕਿ ਉਹ ਕਿੰਨਾ ਸੱਚ ਬੋਲ ਗਿਆ ਉਸ ਦਿਨ ਤੇ ਕੀ ਕੁਝ ਛੁਪਾ ਗਿਆ। ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ। ਫਿਲਹਾਲ ਤੁਸੀਂ ਬਣੇ ਰਹੋ ABC Punjab ਦੇ ਨਾਲ।